ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ।
ਹਾਂ। ਹਾਂ ਹਾਂ। ਆ ਜਾ, ਆ ਜਾ, ਆ ਜਾ ਅੰਦਰ ਆਉਣਾ। ਜਰਾਈ ਚ, ਜਰਾਈ ਚ ਪਾਲਾ ਲੱਗਦਾ ਜਰਾਈ ਚ। ਦੂਆ ਕਿੱਥੇ ਆ? ਇੱਕ ਹੋਰ ਬਿੱਲੂ, ਬਿੱਲੂ ਕਿੱਥੇ ਗਿਆ? ਬਿੱਲੂ ਬੜਾ ਛੋਟਾ ਬਿੱਲੂ ਕਿੱਥੇ ਆ? ਛੋ ਛੋਟਾ ਬਿੱਲੂ ਕਿੱਥੇ ਆ? ਛੋਟਾ।
ਸਮਾਨ ਅੰਦਰ ਚੱਕ ਲੈਂਦਾ, ਹੁਣ ਖਾਂਦੇ ਹਾਂ। ਦਹੀਂ ਪਾ ਲਿਆ, ਚਟਣੀ ਪਾ ਲਈ, ਹੁਣ ਖਾਂਦੇ ਹਾਂ ਕਚੌਰੀਆਂ ਅਤੇ ਰੋਟੀ ਪਾਣੀ। ਇੱਧਰ ਸਰਦਾਰ ਸਾਹਿਬ ਜੀ ਖਾ ਰਹੇ ਨੇ ਸਾਗ ਨਾਲ। ਇੱਕ ਬਾਟੀ 'ਚ ਪਾ ਲਿਆ ਉਹਨਾਂ ਨੇ ਸਾਗ। ਲੋ ਜੀ, ਵਿੱਚੇ ਚਟਣੀ, ਸਾਰਾ ਕੁਛ। ਪਲੇਟ ਜਮਾਂ ਹੀ ਨਿੱਕੀ ਜਿਹੀ ਲਈ ਆ, ਵੱਡੀ ਲੈ ਲਓ, ਵੱਡੀ ਧਰਤੀ ਇਹਦੇ ਵਿੱਚ। ਆ ਦੇਖੋ ਕੀ ਚੱਜ ਕਰਨੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।